ਅਨੀਤਾ, ਇਹ ਮੇਰੇ ਹਸਬੰਡ ਹੈਗੇ ਆ। ਉਹ ਅਸੀਂ 20-22 ਸਾਲ ਤੋਂ ਮਕਾਨ ਤੋਂ ਇੱਥੇ ਰਹੇ ਆ, ਸਾਨੂੰ ਕੋਈ ਸਾਡੀ ਚ ਪ੍ਰੋਬਲਮ ਨਹੀਂ ਹੈਗੀ। ਇਹ ਬੰਬੇ ਤੋਂ ਨਨਾਣ ਆਈ ਹੈ, ਇਹਨੇ 15 ਦਿਨਾਂ ਵਿੱਚ ਇੰਨੀ ਭਸੂੜੀ ਪਾਈ, ਇਹਨਾਂ ਨੂੰ ਵੀ ਬਾਹਰ ਕਢਾ ਦਿੱਤਾ। ਮੈਂ ਮਿਹਨਤ ਕਰਕੇ ਖਾਂਦੀ ਹਾਂ, ਮੈਨੂੰ ਕਹਿੰਦੀ ਕਮਰਾ ਛੱਡ ਕੇ ਚਲੀ ਜਾ। ਇਹਨਾਂ ਨੇ ਦਿਨ ਰਾਤ ਸਾਡਾ ਜੀਣਾ ਮੁਸ਼ਕਲ ਕੀਤਾ ਹੋਇਆ ਸੀ। ਦਿਨ ਰਾਤ ਜੀਣ ਹੀ ਨਹੀਂ ਦਿੰਦੀਆਂ। ਦਿਨ ਰਾਤ ਬੋਲ ਬੋਲ ਕੇ, ਕਦੀ ਉਹਨੂੰ ਕੱਟਿਆ ਕਰ, ਅਸੀਂ ਤੁਹਾਡਾ ਫਾਰਗਤ ਹੀ ਦੇ ਦਾਂਗੇ, ਅਸੀਂ ਆਹ ਕਰ ਦਾਂਗੇ, ਅਸੀਂ ਉਹ ਕਰ ਦਾਂਗੇ। ਉਹ ਤੇ ਦੋ ਵਾਰੀ ਉਹਨਾਂ ਨੇ ਮਰਨ ਦੀ ਕੋਸ਼ਿਸ਼ ਕੀਤੀ ਕਿ ਮੈਂ ਦੁਖੀ ਹੋ ਗਿਆ ਇਹਨਾਂ ਤੋਂ। ਇਹ ਰਹਿਣ ਹੀ ਨਹੀਂ ਦਿੰਦੀਆਂ। ਉਹਨਾਂ ਨੂੰ 25 ਦਿਨ ਹੋ ਗਏ ਘਰੋਂ ਬਾਹਰ ਨਿਕਲਿਆਂ ਨੂੰ। ਉਹਨਾਂ ਨੂੰ ਸ਼ੂਗਰ, ਇੰਨੀ ਪ੍ਰੋਬਲਮ ਆਉਂਦੀ ਵੀ ਬਾਹਰ ਉਹਨਾਂ ਨੂੰ ਰਹਿਣ ਵਾਸਤੇ ਜੀ। ਉਹ ਕੱਲ੍ਹ ਦੇ ਘਰ ਆਏ ਆ, ਇਹ ਉਹਨਾਂ ਨੂੰ ਜੀਣ ਨਹੀਂ ਦਿੰਦੀਆਂ, ਬੋਲਣ ਨਹੀਂ ਦਿੰਦੀਆਂ।
ਦਿੰਦਾ? ਕੀ ਨਾਮ?
ਉਹਦੀ ਭੈਣ ਹੈ ਬਬਲੀ।
ਅੱਛਾ, ਉਹ ਕਿੱਥੇ ਰਹਿੰਦੇ ਨੇ?
ਉਹ ਵੀ ਉੱਥੇ, ਉਹ ਤੇ ਬੰਬੇ ਰਹਿੰਦੀ ਹੈ। ਉਹ 15-20 ਦਿਨਾਂ ਚ ਆ ਕੇ ਉਹਨੇ ਕਲੇਸ਼ ਪਾਇਆ ਹੋਇਆ।
ਅੱਛਾ, ਹੁਣ ਤੁਸੀਂ ਕੀ ਮੰਗ ਕਰਦੇ ਜੀ? ਮੰਗ ਕੀ ਕਰਦੇ ਹੋ ਤੁਸੀਂ?
ਹੁਣ ਅਸੀਂ, ਇਹ ਸਾਨੂੰ ਕੱਢਦੇ ਨੇ, ਸਾਨੂੰ ਵਿੱਚ ਰਹਿਣ ਦੇਣ। ਇਹ ਸਾਨੂੰ ਕਹਿੰਦੇ ਨੇ ਘਰੋਂ ਬਾਹਰ ਚਲ ਜਾਓ। ਮੇਰੀ ਕੁੜੀ ਜਵਾਨ ਹੈ, ਮੇਰਾ ਮੁੰਡਾ ਜਵਾਨ ਹੈ, ਮੈਂ ਕਿੱਥੇ ਰਹਾਂ, ਮੈਂ ਕਿੱਥੇ ਬੱਚੇ ਲੈ ਕੇ ਜਾਵਾਂ?
ਕਿੱਦਾਂ ਦੀ ਉਹਨਾਂ ਦੀ?
ਉਹ ਹਸਪੀਟਲ ਵਾਲੇ ਹਜੇ ਦੱਸਦੇ ਨਹੀਂ ਪਏ ਉਹਨਾਂ ਦੀ ਕੀ ਕੰਡੀਸ਼ਨ ਹੈਗੀ। ਉਹਨਾਂ ਨੇ ਦੁਖੀ ਹੋ ਤੋਂ ਇਹਨਾਂ ਤੋਂ ਮਰਨ ਦੀ ਕੋਸ਼ਿਸ਼ ਕੀਤੀ ਹੈ।
ਮੇਰਾ ਨਾਮ ਮੁਕੇਸ਼ ਭੱਲਾ, ਮੈਂ ਇਸ ਗਲੀ ਦਾ ਵਾਸੀ ਹਾਂ।
ਕਿਹੜੀ ਗਲੀ ਹੈ ਤੇ ਕਿੱਥੇ?
ਗਲੀ ਨੰਬਰ 17 ਨਵਾਂ ਕੋਟ ਦਾ ਮੈਂ ਵਾਸੀ ਹਾਂ।
ਜੀ।
ਹਾਂਜੀ।
ਕੀ ਗੱਲ ਹੋਈ ਹੈ ਬਾਬਾ ਜੀ ਇੱਥੇ?
ਇਹ ਸਵੇਰੇ ਐਕਚੁਅਲੀ ਇਹਨਾਂ ਦਾ ਭੈਣ ਭਰਾਵਾਂ ਦਾ ਝਗੜਾ ਚੱਲਦਾ ਪਿਆ ਸੀ ਪਹਿਲੋਂ, ਔਰ ਬਹਾ ਕੇ ਇਹਨਾਂ ਦਾ ਮੈਂ ਬੜੀ ਕੋਸ਼ਿਸ਼ ਕੀਤੀ ਕਿ ਇਹਨਾਂ ਦਾ ਸਮਝੌਤਾ ਹੋ ਜੇ। ਕਾਫੀ ਮੋਹਤਬਰ ਬੰਦੇ ਵੀ ਵਿੱਚ ਪਏ, ਮਗਰ ਇਹ ਭੈਣ ਨੇ ਨਹੀਂ ਸੁਣੀ ਕਿਸੇ ਦੀ, ਕਿਸੇ ਦੀ ਨਹੀਂ ਸੁਣੀ ਇਹਨੇ। ਜੋ ਕਰਤਾ ਮੈਂ ਇਹੋ ਹੀ ਕਰਨਾ, ਤੁਸੀਂ ਬਾਹਰ ਨਿਕਲੋ ਉੱਥੋਂ, ਤੁਸੀਂ ਬਾਹਰ ਨਿਕਲੋ। ਵੇਖੋ ਅਗਲੇ ਆਪਣੇ ਬੱਚੇ ਲੈ ਕੇ ਕਿੱਥੇ ਜਾਣ, ਕਿੱਥੇ ਜਾਣ ਆਪਣੇ ਬੱਚੇ ਲੈ ਕੇ? ਤੇ ਇਸ ਕਰਕੇ ਇਹਨਾਂ ਨੇ ਮੁੰਡੇ ਨੂੰ ਫੜਾਤਾ ਭਰਾ ਆਪਣੇ ਨੂੰ। ਅਸੀਂ ਆਪਣੀ ਸਪੁਰਦਾਰੀ ਤੋਂ ਅੱਜ ਤੋਂ 20 ਦਿਨ ਪਹਿਲਾਂ ਉਹਨਾਂ ਨੂੰ ਛੁਡਾ ਕੇ ਲਿਆਂਦਾ ਮੁੰਡੇ ਨੂੰ।
ਜੀ।
ਔਰ ਇਹ ਕਿਹਾ ਕਿ ਇਹ ਮੁੰਡਾ ਉਨੀ ਦੇਰ ਘਰ ਨਹੀਂ ਆਏਗਾ ਜਿੰਨਾ ਚਿਰ ਫੈਸਲਾ ਨਹੀਂ ਹੁੰਦਾ, ਮਗਰ ਇਹ ਕਿਸੇ ਤੁਲ ਤੇ ਨਹੀਂ ਸੀ ਆ ਰਹੀਆਂ। ਇਸ ਕਰਕੇ ਹਾਰ ਕੇ ਉਹ ਮੁੰਡਾ ਆਪਣੇ ਘਰ ਆ ਗਿਆ।
ਜੀ।
ਮੁੰਡਾ ਘਰ ਆਇਆ, ਹੁਣ ਰਾਤੀ ਇਹਨਾਂ ਕੀ ਹੋਈ ਗੱਲਬਾਤ ਸਾਨੂੰ ਨਹੀਂ ਪਤਾ, ਇਹਨਾਂ ਦੇ ਅੰਦਰ ਕੀ ਗੱਲਬਾਤ ਹੋਈ।
ਸਵੇਰੇ ਕੀ ਗੱਲ ਹੋਈ ਇੱਥੇ?
ਸਵੇਰੇ ਮੁੰਡੇ ਨੇ ਆਪਣੇ ਆਪ ਨੂੰ ਅੱਗ ਲਾ ਲਈ।
ਅੱਛਾ, ਤੇ ਘਰ ਦੇ ਵਿੱਚ ਕੌਣ ਕੌਣ ਰਹਿੰਦਾ ਸੀ?
ਘਰ ਦੇ ਵਿੱਚ ਭੈਣ ਹੈ, ਮਾਂ ਹੈ ਤੇ ਮੁੰਡੇ ਦੀ ਵਹੁਟੀ।
ਅੱਛਾ, ਉਹਨਾਂ ਨੂੰ ਪਤਾ ਨਹੀਂ ਅੱਗ ਲੱਗੀ ਹੈ ਤੇ ਆਪਾਂ ਕਿਤੇ ਜਾਣਾ ਲੈ ਕੇ, ਜਾਂ ਕੋਈ ਕੌਣ ਲੈ ਕੇ ਗਿਆ?
ਉਹ ਫਿਰ ਆਪਾਂ ਉਹਦੇ ਨਾਂ ਕੀ ਹੈ, ਇਹਨਾਂ ਨੂੰ ਸਿਵਲ ਹਸਪਤਾਲ ਭੇਜਿਆ। ਫਿਰ ਇੱਥੋਂ ਥਾਣੇ ਤੋਂ ਡਾਕਟ ਕਟਾਇਆ। ਥਾਣੇ ਤੋਂ ਡਾਕਟ ਕਟਾ ਕੇ ਸਿਵਲ ਹਸਪਤਾਲ ਵਾਲਿਆਂ ਨੇ ਗੁਰੂ ਨਾਨਕ ਹਸਪਤਾਲ ਰੈਫਰ ਕਰਤਾ ਆ ਕਿ ਸਾਡੇ ਕੋਲ ਇੱਥੇ ਇਹਦਾ ਟ੍ਰੀਟਮੈਂਟ ਨਹੀਂ ਹੈਗਾ। ਹੁਣ ਗੁਰੂ ਨਾਨਕ ਹਸਪੀਟਲ ਐਡਮਿਟ ਹੈ। ਤੇ ਪੁਲਿਸ ਨਾਲ ਨਾ ਕਿ ਇੰਚਾਰਜ ਸਾਹਿਬ ਨਾਲ ਮੇਰੀ ਗੱਲ ਹੋਈ ਸੀ। ਇੰਚਾਰਜ ਸਾਹਿਬ ਕਹਿੰਦੇ ਮੈਂ ਥੋੜ੍ਹੀ ਦੇਰ ਤੱਕ ਆ ਰਿਹਾ।
ਜੀ। ਹੁਣ ਕੀ ਲੱਗਦਾ ਤੁਹਾਨੂੰ, ਕਿੰਨੇ ਸਾੜਿਆ ਹੋਏਗਾ ਉਹਨੂੰ?
ਇਹਨੂੰ ਸੜਨ ਤੇ ਮਜਬੂਰ ਕੀਤਾ ਗਿਆ।
ਕਿੰਨੇ ਕਰਵਾਇਆ?
ਇਹ ਮਾਵਾਂ ਧੀਆਂ ਨੇ।
ਕੀ ਨਾਮ ਉਹਨਾਂ ਦਾ, ਕਿੱਥੇ ਰਹਿੰਦੀਆਂ ਉਹ ਵੀ?
ਉਹ ਵਿੱਚ ਹੀ ਰਹਿੰਦੀਆਂ।
ਅੱਛਾ।
ਕੀ ਨਾਮ ਕੀ ਉਹਨਾਂ ਦਾ?
ਇੱਕ ਇੱਧਰ ਆ ਨੀਤਾ ਜੀ ਆ ਗਈ।
ਕੀ ਕੀ ਅੱਛਾ।
ਹਾਂ, ਉਹਨਾਂ ਦੀ ਮਿਸਿਜ਼ ਆ ਗਈ ਹੈ। ਬਾਕੀ ਸਾਰੀ ਗੱਲ ਉਹਨਾਂ ਕੋਲ, ਮਿਸਿਜ਼ ਕੋਲ ਸੁਣ ਲਓ ਤੁਸੀਂ।
ਠੀਕ ਤੁਹਾਡਾ ਤੇ ਕਿੱਥੇ ਰਹਿੰਦੇ?
ਮੇਰਾ ਸੁਰਿੰਦਰ ਕੁਮਾਰ ਚਾਵਲਾ, ਗਲੀ ਨੰਬਰ 17 ਦੇ ਵਾਸੀ ਹਾਂ ਅਸੀਂ। ਇਹਨਾਂ ਦੇ ਘਰ ਦਾ ਸਾਹਮਣੇ ਸਾਡਾ ਘਰ ਹੈ। ਜਦੋਂ ਇਹਨੇ ਅੱਗ ਲਾਈ ਆ, ਪਹਿਲਾਂ ਇਹਨੇ ਪੈਟਰੋਲ ਕੱਢਿਆ ਮੋਟਰਸਾਈਕਲ ਚੋਂ, ਬਾਹਰ ਖਲੋਤਾ ਮੋਟਰਸਾਈਕਲ ਦਾ, ਤੇ ਬ੍ਰਦਰ ਨੇ ਹਾਸੇ ਨੇ ਕਿਹਾ ਪੈਟਰੋਲ ਸਕੂਟਰ 'ਤੇ ਲੱਗਾ ਪਾਉਣ। ਕਹਿੰਦਾ ਆਹੋ ਭਾਈ, ਸਕੂਟਰ 'ਤੇ ਲੱਗਾ ਪਾਉਣ। ਉਹ ਬ੍ਰਦਰ 2 ਮਿੰਟ ਪੈਰ ਅੰਦਰ ਹੀ ਕੀਤਾ, ਉਹਨੇ ਛਾਤੀ 'ਤੇ ਸਾਰਾ ਪੈਟਰੋਲ ਪਾ ਕੇ ਆਪਣੇ ਅੱਗ ਲਾ ਲਈ ਤੇ ਇਹਨੇ ਚੀਕਾਂ ਮਾਰਨੀ ਸ਼ੁਰੂ ਕਰਤੀ। ਜਦੋਂ ਬ੍ਰਦਰ ਸਾਡਾ ਬਾਹਰ ਆਇਆ ਤੇ ਇਹਨੂੰ ਅੱਗ ਲੱਗ ਚੁੱਕੀ ਸੀ।
ਅੱਛਾ।
ਉਹਨੇ ਆਪਣੇ ਅੰਦਰੋਂ ਸਿਰਹਾਣੇ ਚਾਦਰ ਲਿਆ ਕੇ ਉੱਤੇ ਮਾਰੀਆਂ, ਜੋਤਾਂ ਮਾਰੀਆਂ, ਉਹ ਕਾਫੀ ਜਲ ਚੁੱਕਿਆ ਸੀ। ਸਿਰ ਦੇ ਵਾਲ ਉਹਦੇ, ਪਿੱਠ, ਪਿੰਡੋਂ ਨੰਗਾ ਸੀ, ਅੰਡਰਵੀਅਰ ਪਾਇਆ ਸੀ, ਅੰਡਰਵੀਅਰ ਨਾਲ ਚੰਬੜ ਗਿਆ ਇਹਦੇ, ਪਿੰਡੇ ਨਾਲ ਚੰਬੜ ਗਿਆ ਸੀ ਇਹਦੇ। ਫਿਰ ਉਸੇ ਵੇਲੇ ਸਾਰੀ ਗਲੀ ਦੇ ਭਰਾ ਸਾਰੇ ਇਕੱਠੇ ਹੋਏ ਸੀ, ਸਾਡੇ ਵਿੱਕੀ ਜੀ, ਸਾਰੇ ਸੱਜਣ ਮਿੱਤਰ, ਸਾਰੇ ਗਲੀ ਵਾਲੇ ਸਾਰੇ ਇਕੱਠੇ ਹੋ ਗਏ ਤੇ ਮੁੜ ਕੇ ਇਹਨਾਂ ਫੋਨ ਕੀਤਾ, ਇਹ ਗਏ ਥਾਣੇ ਗਏ ਨੇ, ਰਿਪੋਰਟ ਕਰਾ ਕੇ ਤੇ ਉਹਨਾਂ ਨੂੰ ਸਿਵਲ ਹਸਪਤਾਲ ਭੇਜਿਆ ਗਿਆ।
ਹੁਣ ਕੀ ਮੰਗ ਕਰਦੇ ਜੀ?
ਮੰਗ ਭਾਈ ਕਾਹਦੀ ਹੈਗੀ ਹੈ? ਉਹ ਮੁੰਡਾ ਬਚਣਾ ਚਾਹੀਦਾ। ਉਹਦੇ ਦੋ ਦੋ ਬੱਚੇ ਨੇ।
ਅਸੀਂ ਤੇ ਸਾਰਿਆਂ ਨਾਲੋਂ ਪਹਿਲਾਂ ਸਾਡੀ
ਜਿਹਨੇ ਜਿਹੜੇ ਜਿੰਨਾ ਜਿੰਨਾ ਕਰਕੇ ਲਾਈ, ਉਹਨਾਂ ਨੂੰ ਲੱਗਦਾ ਸਜ਼ਾ ਹੋਣੀ ਚਾਹੀਦੀ ਹੈ?
ਹੋਣੀ ਚਾਹੀਦੀ ਹੈ, ਕਿਉਂ ਨਹੀਂ?
ਸਜ਼ਾ ਮੈਂ ਕਹਿੰਦਾ ਹੋਣਾ ਚਾਹੀਦਾ ਪੂਰਾ, ਜੋ ਕਾਨੂੰਨੀ ਕਾਰਵਾਈ ਪੁਲਿਸ ਆ, ਜੋ ਕਾਨੂੰਨੀ ਕਾਰਵਾਈ ਸਰਕਾਰੀ ਹੈਗੀ ਕਾਨੂੰਨ, ਉਹ ਆਪਣਾ ਕਰਨ।
ਜੋ ਕਾਨੂੰਨੀ ਕਾਰਵਾਈ ਕਰਨ ਦੀ ਬਣਨੀ ਚਾਹੀਦੀ ਹੈ।
ਬਾਈ ਉਹ ਮੁੰਡੇ ਨੂੰ ਕੁਛ ਹੋ ਜਾਂਦਾ, ਛੋਟੇ ਛੋਟੇ ਬੱਚੇ ਨੇ, ਕੌਣ ਜ਼ਿੰਮੇਦਾਰ ਹੈ?
ਛੋਟੇ ਛੋਟੇ ਬੱਚੇ ਕਿੱਥੇ ਜਾਣਗੇ ਲੈ ਕੇ?
ਜਵਾਨ ਧੀ ਉਹਦੀ ਪਲੱਸ 2 ਹੀ ਪੜ੍ਹਦੀ ਪਈ ਹੈ। ਮੁੰਡਾ ਤੁਹਾਡੇ ਕੋਲ ਖੜਾ ਹੈਗਾ, 10th ਹੀ ਪੜ੍ਹਦਾ ਮੁੰਡਾ, ਪੜ੍ਹਨ ਦਿਆ। ਕੋਈ ਗੱਲ ਨਹੀਂ, ਐਡਾ ਸ਼ਰੀਫ ਬੰਦਾ ਹੈਗਾ ਇਹ ਮੁੰਡਾ।
ਕਦੀ ਗਲੀ 'ਚ ਉੱਚੀ ਆਵਾਜ਼ ਨਹੀਂ ਆਈ।
ਬਾਜ਼ਾਰ 'ਚ ਇਹਦੀ ਫੋਟੋਗ੍ਰਾਫਰ ਦੀ ਦੁਕਾਨ ਹੈ, ਸਾਰੇ ਬਾਜ਼ਾਰ ਕੋਲ ਪੁੱਛੋ, ਸਾਰਾ ਬਾਜ਼ਾਰ ਇਹਦੀ ਤਾਰੀਫ ਕਰੇਗਾ, ਮੁੰਡਾ ਕਰੇਗਾ। ਅੱਜ ਦੀ ਡੇਟ 'ਚ ਸਾਰੀ ਗਲੀ ਉਹ ਮੁੰਡੇ ਦੇ ਪਿੱਛੇ ਖੜੀ ਹੋ ਗਈ ਹੈ, ਪਰ ਇਹ ਇਹਨਾਂ ਨੇ ਮਾਵਾਂ ਧੀਆਂ ਨੇ ਕਿਸੇ ਨੂੰ ਕਰਨਾ ਨਹੀਂ ਦਿੱਤਾ।
ਭਾਜੀ, ਮੇਰਾ ਨਾਮ ਬਬਲੀ ਹੈ, ਮੈਂ ਇਹਦੀ ਭੈਣ ਆ। ਇਹ ਮਾਤਾ ਨੂੰ ਕਰਦੇ ਸੀ ਤੰਗ। ਪਿੱਛੇ ਵੀ ਮਹੀਨੇ ਪਿੱਛੇ ਇਹਨਾਂ ਨੇ 15 ਜੂਨ ਦੇ ਮਹੀਨੇ 'ਚ ਮੈਂ ਆਈ ਸੀ ਇੱਥੇ। ਇਹਨਾਂ ਨੇ ਮੈਨੂੰ ਕਿਹਾ ਇੱਥੇ ਆਓ, ਮੈਂ ਆ ਗਈ ਤੇ ਇਹ ਮਾਤਾ ਨਾਲ ਲੜਾਈ ਝਗੜਾ ਕਰਦੇ ਆ, ਮਾਰਦੇ
ਇੱਕ ਮਿੰਟ ਮੈਡਮ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਅੱਛਾ ਜੀ।
ਮਾਰਦੇ ਕੁੱਟਦੇ ਰੋਟੀ ਕਹਿੰਦੇ। ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਮੈਨੂੰ ਕੁਛ ਨਹੀਂ ਚਾਹੀਦਾ, ਮਾਂ ਨੂੰ ਸੰਭਾਲੋ ਬਸ, ਸਾਨੂੰ ਕੁਛ ਨਹੀਂ ਚਾਹੀਦਾ। ਮੈਨੂੰ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਕਿਸੇ ਚੀਜ਼ ਨਾਲ, ਨਾ ਮੈਨੂੰ ਪੈਸਾ ਚਾਹੀਦਾ, ਨਾ ਮੈਨੂੰ ਮਕਾਨ ਚਾਹੀਦਾ। ਸਿਰਫ ਇੱਕ ਸ਼ਰਤ ਮੇਰੀ ਕਿ ਮਕਾਨ ਮਾਂ ਨੂੰ ਸੰਭਾਲੋ।
ਉਹ ਕਹਿ ਰਹੇ ਕਿ ਨਾਮ ਆ ਤੁਹਾਡੇ ਕਰਕੇ ਅੱਗ ਲਗਾਈ ਗਈ ਹੈ।
ਮੇਰੇ ਕਰਕੇ ਕਿਉਂ ਅੱਗ ਲਾਈ ਦੱਸੋ? ਮੈਂ ਕਿਉਂ ਕਵਾਂਗੀ ਅੱਗ ਲਾ ਲੈ?
ਉਹ ਕਹਿੰਦੇ ਕਿ ਨਾਮ ਆ ਉਹ ਦੁਖੀ ਤੁਹਾਡੇ ਤੋਂ ਹੋ ਗਿਆ, ਅੱਗ ਲਗਾਈ ਹੈ।
ਭਾਜੀ, ਮੈਂ ਕਿਉਂ?
ਫਿਰ ਥਾਣੇ ਕਚਹਿਰੀ ਕਾਰੀ ਗੱਲੋਂ ਬਣੇ, ਤੁਸੀਂ ਕੰਪਲੇਂਟ ਕਿਉਂ ਨਹੀਂ ਕੀਤੀ?
ਕੰਪਲੇਨ ਅਸੀਂ ਕੀਤੀ ਹੋਈ ਹੈ।
ਇੱਕ ਮਿੰਟ ਮੈਡਮ।
ਮੇਰੀ ਕੰਪਲੇਨ ਹੋਈ ਸੀ 15 ਦਿਨ ਪਹਿਲਾਂ। ਇਹਨਾਂ ਨੇ ਇੱਥੇ ਆਇਆ, ਮੇਰੇ ਕੋਲ ਅੰਦਰ ਬੈਠਾ ਆ ਕੇ ਕਹਿੰਦਾ ਮਕਾਨ ਵੇਚਣਾ। ਮੈਂ ਕਿਹਾ ਉਹ ਵੀ ਮਕਾਨ ਨਹੀਂ ਵੇਚ। ਇੰਨੀ ਗੱਲ ਹੀ ਹੋਈ, ਇਹ ਮੇਰੇ ਹੱਥੀਂ ਪੈ ਗਿਆ। ਮਾਂ ਨੂੰ ਮਾਰਨ ਲੱਗਾ, ਮੈਂ ਅੱਗੇ ਆ ਗਈ ਹਾਂ। ਇਹਨੇ ਮੈਨੂੰ ਮਾਰਿਆ ਹੱਥ,
ਮੈਡਮ, ਇੱਕ ਮਿੰਟ। ਅੱਛਾ।
ਮੇਰੇ ਹੱਥੀਂ ਪਿਆ, ਸਾਡਾ ਦੋਵਾਂ ਦਾ ਚੰਗਾ ਘੋਲ ਹੋਇਆ। ਫਿਰ ਇਹਨੇ ਦੋ ਸਟੂਲ ਪਏ ਉਧਰ ਲੋਹੇ ਦੇ, ਚੁੱਕ ਕੇ ਮੇਰੇ ਦੋਵਾਂ ਨੂੰ ਮਾਰੇ। ਇੱਥੇ ਮੇਰੇ ਮੋਢੇ ਤੇ ਸਟੂਲ ਵੱਜਾ। ਅਸੀਂ ਉਸੇ ਵੇਲੇ ਚੌਂਕੀ ਗਈਆਂ, ਜਾ ਕੇ ਅਸੀਂ ਰਿਪੋਰਟ ਲਿਖਾਈਆਂ। ਉਸ ਤੋਂ ਬਾਅਦ ਪ੍ਰਧਾਨਾਂ ਦੇ ਵਿੱਚ ਇਹਨਾਂ ਨੇ ਵਿੱਕੀ ਵਾਰੀ ਗਏ ਨੇ, ਇਹਨਾਂ ਨੂੰ ਜਾ ਕੇ ਉੱਥੇ ਇਹਨਾਂ ਨੇ ਜੋ ਵੀ ਗੱਲਬਾਤ ਹੋਈ, ਮੈਨੂੰ ਨਹੀਂ ਕੀ ਹੋਈ, ਜਾ ਕੇ ਇਹਨੂੰ ਲੈ ਆਏ। ਰਾਤ ਦੇ ਟਾਈਮ ਜਾ ਕੇ ਉੱਥੋਂ ਲੈ ਆਏ ਨੇ। ਉਹਨਾਂ ਨੇ ਕਿਹਾ ਹੈ ਕਿ 15 ਦਿਨ ਘਰ ਨਹੀਂ ਆਏਗਾ। ਮੈਂ ਕਿਹਾ ਠੀਕ।
ਨਹੀਂ, ਉਹ ਕਹਿ ਰਹੇ ਨੇ ਤੁਹਾਡੇ ਕਰਕੇ ਦੁਖੀ ਹੋ ਕੇ ਉਹਨਾਂ ਨੇ ਆਪਣੇ ਆਪ ਨੂੰ ਅੱਗ ਲਗਾਈ ਹੈ।
ਸਾਡਾ ਕੋਈ ਇਹਦੇ 'ਚ ਨਹੀਂ ਹੈਗਾ ਕਿ ਆਪਾਂ ਘਰ ਨਾ ਭਾਜੀ ਇੱਕ ਮਿੰਟ ਭਾਜੀ, ਹੁਣ ਇੱਕ ਮਿੰਟ, ਇੱਕ ਮਿੰਟ, ਗੱਲ ਸੁਣੋ।
ਕੱਲ ਨੂੰ ਕੁਝ ਹੋ ਜਾਂਦਾ, ਜ਼ਿੰਮੇਵਾਰ ਕੌਣ ਹੋਏਗਾ?
ਹੁਣ ਕੋਈ ਆਪਣੇ ਆਪ ਅੱਗ ਲਾ ਕੇ ਕਿਸੇ ਦਾ ਦੋਸ਼ ਦੇ ਦੇਗਾ ਤੇ ਉਹ 'ਚ ਕੋਈ ਕੀ ਕਰੇਗਾ, ਦੱਸੋ ਮੈਨੂੰ?
ਗਲੀ ਵਾਲੇ ਕਹਿ ਰਹੇ ਕਿ ਨਾਮ ਤੁਹਾਡੇ ਤੋਂ ਦੁਖੀ ਹੋ ਕੇ ਉਹਨਾਂ ਨੇ ਅੱਗ ਲਾਈ ਹੈ।
ਤੇ ਹੁਣ ਕੋਈ ਝੂਠ ਬੋਲੇਗਾ ਤੇ ਭਾਜੀ ਜੇ ਆ ਮਾਂ ਵੱਲ ਵੇਖੋ, ਇਹਦਾ ਮਾਂ ਦਾ ਵੇਖੋ ਹਾਲ ਵੇਖੋ ਕਿ ਇਹਦਾ ਕੀ ਹਾਲ ਕੀ ਕੀਤਾ ਹੋਇਆ ਮਾਂ ਦਾ ਇਹਨਾਂ ਨੇ।
ਉਧਰ ਪੁੱਛ ਲੈਣਾ। ਨਹੀਂ, ਤੁਸੀਂ ਤੁਸੀਂ ਦੱਸੋ ਨਾ, ਉਹ ਕਹਿ ਰਹੇ, ਗਲੀ ਵਾਲੇ ਕਹਿ ਰਹੇ ਤੁਹਾਡੇ ਦੁਖੀ ਹੋ ਕੇ ਉਹਨਾਂ ਨੇ ਅੱਗ ਲਗਾਈ ਹੈ।
ਮੈਨੂੰ ਹੁਣ ਗਲੀ ਵਾਲੇ ਕੋਈ ਕਹਿੰਦੇ, ਕੋਈ ਨਹੀਂ ਕਹਿੰਦੇ ਵੀ, ਉਹ 'ਚ ਮੈਂ ਤਾਂ ਨਹੀਂ ਕੁਝ ਕਰ ਸਕਦੀ ਨਾ ਭਾਜੀ। ਮੈਂ ਗਲੀ ਵਾਲਿਆਂ ਨੂੰ ਕੋਈ ਮੇਰੇ ਖਿਲਾਫ ਬੋਲੀ ਜਾਏਗਾ ਤਾਂ ਉਹ 'ਚ ਕੀ ਕਰ ਸਕਦੀ, ਦੱਸੋ?
ਮੈਨੂੰ ਕੋਈ 2 ਘੰਟੇ ਪਹਿਲਾਂ ਇੰਟੀਮੇਸ਼ਨ ਮਿਲੀ ਆ ਵੀ ਅਜੇ ਕੁਮਾਰ ਆ ਸਾਨੂੰ ਪ੍ਰਕਾਸ਼, ਗਲੀ ਨੰਬਰ 17, ਨਵਾਂ ਕੋਟ, ਅੰਮ੍ਰਿਤਸਰ ਦਾ। ਇਹ ਫੋਟੋਗ੍ਰਾਫੀ ਦੁਕਾਨ ਕਰਦਾ, ਕੋਈ ਇਹਦੀ ਏਜ ਆ 50 ਕੁ ਸਾਲ। ਅਤੇ ਇਹਨੇ ਆਪਣੇ ਆਪ ਨੂੰ ਅੱਗ ਲਾ ਲਈ ਉੱਥੇ ਪੈਟਰੋਲ ਪਾ ਕੇ, ਅਤੇ ਮਾਮੂਲੀ ਇਹਨੂੰ ਥੋੜ੍ਹਾ ਜਿਹਾ ਆਈ ਆ, ਚੋਟ ਆਈ ਆ, ਅਤੇ ਇਹਨੂੰ ਅਸੀਂ ਸਿਵਲ ਹਸਪਤਾਲ ਭੇਜਿਆ। ਸਿਵਲ ਹਸਪਤਾਲ ਗੁਰੂ ਨਾਨਕ ਹਸਪਤਾਲ ਰੈਫਰ ਕਰ ਦਿੱਤਾ ਵਾ। ਅਤੇ ਜੋ ਵੀ ਉਹਦੇ ਵਿੱਚ ਇਨਵੈਸਟੀਗੇਸ਼ਨ ਕਰਾਂਗੇ, ਹਾਂਜੀ, ਜੋ ਵੀ ਗੱਲਬਾਤ ਆ ਉਹਦੇ ਬਿਆਨ ਦਰਜ ਕਰਕੇ ਮੁਤਾਬਕ ਕਾਰਵਾਈ, ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਨਾ ਹੋਵੋ ਪਰੇਸ਼ਾਨ, ਸਾਰੇ ਇਲਮਾਂ ਦੀ ਕਾਟ ਮੇਰੇ ਕੋਲ। ਬੇਗਮ ਸ਼ਹਿਨਾਜ਼ ਜੀ। 25 ਸਾਲ ਦਾ ਤਜਰਬਾ, 9 ਇਲਮਾਂ ਦੀ ਤਾਕਤ। ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ। ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ, ਪਤੀ ਪਤਨੀ 'ਚ ਅਣਬਣ ਜਾਂ ਘਰੇਲੂ ਕਲੇਸ਼, ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ, ਗ੍ਰੀਨ ਕਾਰਡ ਤੇ ਪੀਆਰ ਵਿੱਚ ਰੁਕਾਵਟ, ਵਸ਼ੀਕਰਨ, ਜਾਦੂ ਟੂਣਾ, ਗੁਪਤ ਵਸ਼ੀਕਰਨ ਕਰਵਾਓ, ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਸ਼ ਵਿੱਚ ਕਰੋ, ਲਾਟਰੀ ਚਾਹੇ ਕੋਈ ਵੀ ਹੋਵੇ, ਜ਼ਰੂਰ ਨਿਕਲੇਗੀ। ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜ਼ਰੂਰ ਕਰੋ ਅਤੇ ਸੱਚਾਈ ਜਾਣੋ। ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ। ਬੇਗਮ ਸ਼ਹਿਨਾਜ਼ ਜੀ। ਸੰਪਰਕ ਕਰੋ 8725040658, 8725040658।